ਹਾਂਜੀ ਬਈ ਦੋਸਤੋ, ਕੀ ਹਾਲ ਚਾਲ ਆ? ਅੱਜ ਆਪਾਂ ਜੁੜੇ ਹੋਏ ਆ ਗੁਰਦੁਆਰਾ ਸ੍ਰੀ ਪੌੜ ਸਾਹਿਬ, ਪਿੰਡ ਦੋਲੋ, ਜ਼ਿਲ੍ਹਾ ਲੁਧਿਆਣਾ। ਇਹ ਉਹ ਇਤਿਹਾਸਿਕ ਗੁਰਦੁਆਰਾ ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ ਸੀਗਾ, ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ, ਉਸ ਸਮੇਂ ਰੋਪੜ, ਮਾਛੀਵਾੜਾ, ਚਮਕੌਰ ਸਾਹਿਬ, ਆਲਮਗੀਰ, ਦੋਲੋਂ ਗੁਰੂ ਗੋਬਿੰਦ ਸਿੰਘ ਮਾਰਗ ਤੋਂ ਹੁੰਦੇ ਹੋਏ ਦੋਲੋਂ ਪਿੰਡ ਦੇ ਵਿੱਚ ਜਦੋਂ ਗੁਰੂ ਗੋਬਿੰਦ ਸਿੰਘ ਜੀ ਰੁਕਦੇ ਆ ਤਾਂ ਉਹਨਾਂ ਦੇ ਜਿਹੜਾ ਘੋੜਾ ਸੀਗਾ ਉਸਨੇ ਇੱਥੇ ਪੌੜ ਮਾਰਿਆ ਸੀਗਾ ਤੇ ਉਸ ਦੀ ਯਾਦ ਵਿੱਚ ਹੀ ਇੱਥੇ ਗੁਰਦੁਆਰਾ ਪੌੜ ਸਾਹਿਬ ਸੁਸ਼ੋਭਿਤ ਆ। ਦਸਮ ਪਿਤਾ ਨੇ ਜਿਹੜਾ ਘੋੜਾ ਬੰਨਿਆ ਸੀ, ਜਿਹੜਾ ਜਿੱਥੇ ਘੋੜੇ ਨੇ ਪੌੜ ਮਾਰਿਆ ਸੀਗਾ ਉਸ ਦੀ ਜਗ੍ਹਾ ਤੇ ਅੱਜ ਇੱਥੇ ਇਹ ਨਿਸ਼ਾਨ ਸਾਹਿਬ ਲਗਾਇਆ ਗਿਆ ਵਾ। ਹਾਲ ਦੀ ਇਮਾਰਤ ਬਹੁਤ ਹੀ ਜ਼ਿਆਦਾ ਵਧੀਆ ਵਾ, ਬਹੁਤ ਹੀ ਭਾਗਾਂ ਵਾਲਾ ਪਿੰਡ ਆ, ਜ਼ਿਲ੍ਹਾ ਲੁਧਿਆਣਾ, ਪਿੰਡ ਦੋਲੋਂ। ਸੋ ਇਹ ਸੀਗਾ ਜੀ ਪਿੰਡ ਦੋਲੋਂ ਗੁਰਦੁਆਰਾ ਸ੍ਰੀ ਪੌੜ ਸਾਹਿਬ ਦਾ ਇਤਿਹਾਸ, ਜਿਹੜਾ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਸੰਬੰਧਿਤ ਹੈ। ਜਾਣਕਾਰੀ ਵਧੀਆ ਲੱਗੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਕਰਿਓ, ਪੇਜ ਨੂੰ ਜਰੂਰ ਫੋਲੋ ਅਪ ਕਰ ਲੈਣਾ।